ਅੱਜ ਪੰਜਾਬ ਦੇ ਵਿੱਚ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਾਜੀ ਮਾਰੀ ਗਈ ਹੈ। ਇਹਦੇ ਉੱਪਰ ਗੱਲਬਾਤ ਕਰਾਂਗੇ ਕਿਵੇਂ ਰਿਹਾ ਸਿਨੈਰੀਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਮੀਦਾਂ ਤਰਨ ਤਾਰਨ ਵਾਲੇ ਲੋਕਾਂ ਦੀਆਂ ਪੂਰੀਆਂ ਹੋਣਗੀਆਂ, ਇਸ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਮੌਜੂਦ ਨੇ। ਸਹੋਤਾ ਸਾਹਿਬ, ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਹੋਤਾ ਸਾਹਿਬ, ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਸੀ ਵੀ ਕਿਤੇ ਨਾ ਕਿਤੇ ਸਰਕਾਰ ਵਾਲੇ ਪਾਸੇ ਲੋਕਾਂ 'ਚ ਝੁਕਾਅ ਰਹੂਗਾ ਨਾ, ਉਹ ਇਸ ਵਾਰ ਦੇਖਿਆ ਗਿਆ ਤਰਨ ਤਾਰਨ ਦੇ ਲੋਕਾਂ ਦੇ ਵਿੱਚ ਨਾ, ਤੇ ਉਹ ਹੋ ਗਿਆ।
ਹਾਂਜੀ,
ਤੇ ਲੋਕਾਂ ਨੇ ਇੱਕ ਦੂਜੀ ਗੱਲ ਆ ਵੀ ਕਿਤੇ ਨਾ ਕਿਤੇ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਜਾਂ ਆਉਣ ਵਾਲੇ ਸਮੇਂ 'ਚ ਅਗਲਾ ਕਹਿੰਦਾ ਵੀ ਸਰਕਾਰ ਦਾ 1.5 ਸਾਲ ਸਮਾਂ ਪਿਆ ਨਾ, ਇਹ ਚੀਜ਼ ਕੇ ਅਗਲਾ ਵੇਖ ਕੇ ਵੋਟ ਪਾਉਂਦਾ, ਸਮਝਦਾਰ ਵੋਟਰ ਜਿਹੜਾ ਹੁੰਦਾ। ਬਾਕੀ ਪਾਰਟੀ ਦੀ ਗੱਲ ਕਰੀਏ ਤੇ ਕਿਵੇਂ ਦਾ ਸਿਨੈਰੀਓ ਰਿਹਾ, ਕਿਉਂਕਿ ਅਕਾਲੀ ਦਲ ਅੱਗੇ ਨਾਲ ਕਾਫੀ ਅਪ ਹੋਇਆ, ਵਾਰਸ ਪੰਜਾਬ ਜਥੇਬੰਦੀ ਆਗੂ ਜਿਹੜੇ ਤੀਜੇ ਨੰਬਰ ਤੇ ਆ ਗਏ ਤੇ ਬੀਜੇਪੀ ਲਾਸਟ ਚਲੇ ਗਈ ਤੇ ਕਾਂਗਰਸ ਚੌਥੇ ਨੰਬਰ ਤੇ ਆ ਗਈ।
ਬਿਲਕੁਲ ਜਗਤਾਰ, ਜਿਹੜਾ ਹੈਗਾ ਅੱਜ ਜੋ ਨਤੀਜੇ ਆਏ ਨੇ ਤਰਨ ਤਾਰਨ ਵਿਧਾਨ ਸਭਾ ਜ਼ਿਮਨੀ ਚੋਣ ਦੇ, ਤਾਂ ਕਾਫੀ ਹੈਰਾਨ ਕਰਨ ਵਾਲੇ ਆ।
ਹੂੰ ਹੂੰ ਹੂੰ
ਬੇਸ਼ੱਕ ਇਹ ਤਾਂ ਲੋਕਾਂ ਨੂੰ ਪਤਾ ਹੀ ਸੀ ਕਿ 99% ਤਾਂ ਇਹੀ ਕਲੀਅਰ ਹੁੰਦਾ ਹੈ ਕਿ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਦਾ ਉਮੀਦਵਾਰ ਹੀ ਜੇਤੂ ਰਹਿੰਦਾ।
ਹੂੰ ਜਿੱਦਾਂ
ਕਾਰਨ ਉਹਦਾ ਇਹ ਹੁੰਦਾ ਕਿ ਲੋਕ ਅੱਜ ਕੱਲ੍ਹ ਇਹ ਚੀਜ਼ ਸੋਚਦੇ ਆ ਕਿ ਜਿਹੜੀ ਸਰਕਾਰ ਹੈ ਉਹਦੇ ਬੰਦੇ ਨੂੰ ਹੀ ਜਿਤਾ ਦਿਓ, ਤਾਂ ਕਿ ਜਿਹੜੇ ਕੋਈ ਵਿਕਾਸ ਕਾਰਜ ਨੇ ਜਾਂ ਕੋਈ ਸਾਡੇ ਕੰਮ ਹੋਣ ਵਾਲੇ ਰਹਿੰਦੇ ਹੁੰਦੇ ਆ ਤਾਂ ਵੀ ਉਸੇ ਤੋਂ ਕਰਵਾਏ ਜਾ ਸਕਣ।
ਹੂੰ ਹੂੰ ਹੋ ਜਾਂਦਾ। ਹੂੰ
ਨਵੀਂ ਸਰਕਾਰ ਤੋਂ ਕੋਈ ਮਤਲਬ ਜੇ ਨਵਾਂ ਬੰਦਾ ਆਉਂਦਾ, ਗੌਰਮੈਂਟ ਦੇ ਐਂਟੀ ਗੌਰਮੈਂਟ ਬਣ ਜਾਂਦਾ, ਤਾਂ ਫਿਰ ਉਹਨਾਂ ਲੋਕਾਂ ਨੂੰ ਇੱਦਾਂ ਲੱਗਦਾ ਹੈਗਾ ਕਿ ਅਸੀਂ ਗਲਤ ਕਰ ਲਿਆ।
ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਇੱਥੇ ਮੁਕਾਬਲਾ ਹੋਇਆ, ਕਾਫੀ ਫਸਵਾਂ ਮੁਕਾਬਲਾ ਰਿਹਾ।
ਹੂੰ ਹੂੰ
ਪਹਿਲਾਂ ਤਾਂ ਜਿੰਨਾ ਚਿਰ ਚੋਣ ਕੰਪੇਨ ਰਹੀ ਹੈ, ਹੋ ਹੱਲਾ ਹੀ ਰਿਹਾ।
ਹੂੰ ਬਿਲਕੁਲ।
ਮੰਨ ਲਓ ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਇੱਕ ਦੂਸਰੇ 'ਤੇ ਹੁੰਦੀਆਂ ਰਹੀਆਂ, ਔਰ ਇਹ ਹੁੰਦੀਆਂ ਵੀ ਹੈ ਜਦੋਂ ਅਜਿਹੇ ਇਲੈਕਸ਼ਨ ਹੁੰਦਾ ਤਾਂ ਹੁੰਦੀਆਂ ਵੀ ਹੈ।
ਹੂੰ ਹੂੰ
ਚਲੋ ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਿਸ ਤਰ੍ਹਾਂ ਦੇ ਨਾਲ ਇਹ ਚੋਣ ਨਤੀਜੇ ਆਏ ਨੇ, ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਹਿਲਾਂ ਤਾਂ ਅਸੀਂ ਵਧਾਈ ਦੇਵਾਂਗੇ ਕਿ ਭਾਈ ਤੁਹਾਡਾ ਬੰਦਾ ਜਿੱਤ ਗਿਆ, ਅਤੇ ਜੋ ਜਿੱਤੇ ਨੇ ਹਰਮੀਤ ਸੰਧੂ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਲਾਕੇ ਦੇ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਿਓ, ਜਿਹੜੀਆਂ ਉਮੀਦਾਂ ਨਾਲ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ।
ਬਿਲਕੁਲ ਬਿਲਕੁਲ। ਹਾਂ, ਖਰੇ ਉਤਰਨ। ਹੂੰ ਵੋਟਾਂ ਪਾਈਆਂ।
ਅਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਵਧਾਈ ਅਕਾਲੀ ਦਲ ਨੂੰ ਵੀ ਦੇਣੀ ਬਣਦੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਲਗਭਗ ਖਤਮ ਹੈ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਪਈਆਂ ਸੀ ਕਿ ਸ਼ਾਇਦ ਡਾਇਨਾਸੌਰ ਦੁਬਾਰਾ ਆ ਜਾਣ ਪਰ ਅਕਾਲੀ ਨਹੀਂ ਆ ਸਕਦੇ।
ਹੂੰ ਹਾਂ, ਮੈਂ ਉਹੀ ਗੱਲ ਕਰਨ ਲੱਗੇ ਸੀ, ਕੱਲ੍ਹ ਹੀ ਨਹੀਂ ਆ ਸਕਦੇ ਕਹਿੰਦੇ।
ਪਰ ਇਸ ਚੀਜ਼ ਨੇ ਥੋੜ੍ਹਾ ਜਿਹੜਾ ਹੈਗਾ ਅਕਾਲੀਆਂ ਦਾ ਹੌਸਲਾ ਵਧਾਇਆ।
ਹਾਂ ਹਾਂ
ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਇਸ ਇਲੈਕਸ਼ਨ ਨੂੰ ਆਪਦੀ ਹਾਰ ਵਜੋਂ ਵੇਖਣਗੇ, ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਦੀ ਜਿੱਤ ਵਜੋਂ ਵੇਖਣਗੇ।
ਹਾਂ ਹਾਂ, ਉਹੀ ਨਾ ਵੀ ਇਹਦੇ ਵਿੱਚ ਵੇਖਿਆ ਗਿਆ ਕਿਉਂਕਿ 19,000 ਵੋਟ ਜਿਹੜੀ ਪਈ ਆ ਮਨਦੀਪ ਸਿੰਘ ਨੂੰ, ਹਨਾ, ਤੇ 30,000 ਦੇ ਕਰੀਬ ਵੋਟ ਜਿਹੜੀ ਪਈ ਆ ਅਕਾਲੀ ਦਲ ਨੂੰ।
ਹੂੰ ਹੂੰ
ਜੇ ਇਹੀ ਸੀਟ ਪੰਥਕ ਸੀ, ਜੇਕਰ ਮੰਨ ਲਓ ਇੱਥੇ ਉਮੀਦਵਾਰ ਮਨਪ੍ਰੀਤ ਨਾ ਹੁੰਦਾ, ਹਨਾ, ਵਾਰਸ ਪੰਜਾਬ ਜਥੇਬੰਦੀ ਵਾਲਾ ਮਨਦੀਪ, ਤੇ ਇਹ ਫਿਰ ਤਾਂ ਜਿੱਤ ਪੱਕੀ ਸੀ ਅਕਾਲੀ ਦਲ ਦੀ।
ਹੂੰ ਨਹੀਂ, ਵੇਖੋ, ਜ਼ਰੂਰੀ ਨਹੀਂ ਹੈ ਕਿ ਸਾਰੀ ਵੋਟ ਅਕਾਲੀ ਦਲ ਨੂੰ ਪੈਂਦੀ, ਪਰ ਇਹ ਪੰਥਕ ਇਲਾਕਾ ਹੈਗਾ, ਪੰਥਕ ਇਲਾਕੇ ਦੇ ਵਿੱਚ ਐਤਕੀ ਪੰਥਕ ਉਮੀਦਵਾਰ ਹਾਰ ਗਿਆ, ਇਹ ਵੀ ਵੱਡੀ ਗੱਲ ਹੈ।
ਹੂੰ ਹੂੰ
ਕਿਉਂਕਿ ਜੋ ਮਨਦੀਪ ਸਿੰਘ ਹੋਣੀ ਸੀਗੇ, ਇਹ ਇਹਨਾਂ ਨੇ ਖੁਦ ਨੂੰ ਪੰਥਕ ਐਲਾਨ ਕੇ ਚੋਣ ਲੜੀ ਹੈ, ਕਿਉਂਕਿ ਇਹਨਾਂ ਦੇ ਭਰਾ ਨੇ ਜਿਹੜਾ ਹੈਗਾ ਸੂਰੀ ਨੂੰ ਜਿਹੜਾ ਹੈਗਾ ਜਿਹੜਾ ਸਿੱਖ ਕੌਮ ਦੇ ਮੁਤਾਬਕ ਸੋਧਾ ਲਾਇਆ, ਸੂਬੇ ਸਰਹੰਦ ਨੂੰ ਸਿੱਖ ਕੌਮ ਦੇ ਮੁਤਾਬਕ ਸੋਧਾ ਲਾਇਆ, ਤਾਂ ਇਸ ਕਰਕੇ ਹੀ ਸਿੱਖ ਜਥੇਬੰਦੀਆਂ ਨੇ ਇਹਨਾਂ 'ਤੇ ਭਰੋਸਾ ਪ੍ਰਗਟਾਇਆ ਸੀ ਅਤੇ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀਗਾ, ਤਾਂ ਕਿ ਪੰਥਕ ਏਰੀਏ ਦੇ ਵਿੱਚ ਪੰਥਕ ਬੰਦਾ ਉਤਾਰਿਆ ਜਾਵੇ ਅਤੇ ਉਹ ਪੰਥਕ ਵੋਟ ਦੇ ਨਾਲ ਜਿਹੜਾ ਉਸ ਏਰੀਏ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਜਾਵੇ।
ਹੂੰ ਸੂਰੀ। ਹੂੰ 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 ਹੂੰ
ਪਰ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਅਤੇ ਹੋਰ ਜਿਹੜੀਆਂ ਨਾਲ ਉਹਨਾਂ ਦੇ ਹਮ ਖਿਆਲੀ ਜਥੇਬੰਦੀਆਂ ਜਾਂ ਵਾਰਸ ਪੰਜਾਬ ਦੇ ਜਥੇਬੰਦੀਆਂ, ਕਿਤੇ ਨਾ ਕਿਤੇ ਉਹ ਲੋਕਾਂ ਤੱਕ ਉਹ ਪਹੁੰਚ ਕਰਨ ਦੇ ਵਿੱਚ ਅਸਫਲ ਰਹੀਆਂ, ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਆਈ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਵੀ ਦੂਸਰੇ ਨੰਬਰ 'ਤੇ ਪਹੁੰਚਿਆ।
ਹੂੰ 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 ਕਿਉਂਕਿ ਉਹਨਾਂ ਵੇਖਿਆ ਜਾਵੇ ਤਾਂ ਅੰਮ੍ਰਿਤਪਾਲ ਦੇ ਉੱਥੋਂ ਦੇ ਐਮਪੀ ਨੇ, ਪਰ ਫਿਰ ਵੀ ਉੱਥੋਂ ਸੀਟੇ ਹਾਰ ਚੁੱਕੇ ਨੇ।
ਹਾਂ ਬਿਲਕੁਲ, ਕਾਰਨ ਇਹ ਕਿ ਇਸ ਚੀਜ਼ ਦੇ ਪਿੱਛੇ ਜਗਤਾਰ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਹੜ੍ਹਾਂ ਦੇ ਵਿੱਚ ਅਕਾਲੀ ਦਲ ਨੇ ਜੋ ਕੰਮ ਕੀਤਾ, ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਗਰਾਊਂਡ 'ਤੇ ਜਾ ਕੇ ਜੋ ਕੰਮ ਕੀਤਾ, ਤਾਂ ਉਸ ਨੂੰ ਵੀ ਲੋਕਾਂ ਨੇ ਜਿਹੜਾ ਹੈਗਾ ਫਤਵਾ ਦਿੱਤਾ ਹੈ।
ਹੂੰ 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 ਹੂੰ
ਬੇਸ਼ੱਕ ਉਹ ਅਕਾਲੀ ਦਲ ਦੂਸਰੇ ਨੰਬਰ 'ਤੇ ਰਿਹਾ, ਪਰ ਅਕਾਲੀ ਦਲ ਦੇ ਜਿਹੜੇ ਕੇਡਰ ਹੈ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਆ, ਉਹ ਇਸ ਨੂੰ ਆਪਦੀ ਜਿੱਤ ਵਜੋਂ ਹੀ ਦੇਖਦੇ ਆ, ਕਿਉਂਕਿ 2027 ਦੂਰ ਨਹੀਂ ਹੈ ਔਰ 2027 ਦੀਆਂ ਚੋਣਾਂ ਦੇ ਵਿੱਚ ਇਸ ਇਲੈਕਸ਼ਨ ਦੇ ਰਿਜ਼ਲਟ ਨੇ ਬਹੁਤ ਵੱਡਾ ਅਸਰ ਪਾਉਣਾ।
ਹੂੰ ਮੈਂ ਆਪਾਂ ਗੱਲ ਕਰੀਏ ਤੀਜੀ ਧਿਰ ਦੀ ਗੱਲ ਆ ਜਾਂਦੀ ਹੈ ਨਾ। ਪਿਛਲੇ ਸਮੇਂ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਤੀਜੀ ਧਿਰ ਮੰਨ ਕੇ ਜਿਤਾਇਆ ਵੀ ਇਹ ਆ ਗਏ ਹਨਾ। ਹੁਣ ਬੀਜੇਪੀ ਦਾ ਲੱਗ ਰਿਹਾ ਸੀ ਬੀਜੇਪੀ ਕਿਤੇ ਨਾ ਕਿਤੇ ਤੀਜੀ ਧਿਰ ਬਣ ਸਕਦੀ ਹੈ ਨਾ ਆਉਣ ਵਾਲੇ ਸਮੇਂ 'ਚ, ਪਰ ਲੱਗ ਰਿਹਾ ਕਿ ਵਾਰਸ ਪੰਜਾਬ ਦੀ ਜਥੇਬੰਦੀ ਕਿਤੇ ਨਾ ਕਿਤੇ ਜਿਵੇਂ ਹੁਣ ਇੱਥੇ ਜਿਮਨੀ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਆਈ ਹੈ ਨਾ, ਕਾਂਗਰਸ ਪਿੱਛੇ ਛੱਡਤੀ, ਬੀਜੇਪੀ ਰਵਾਇਤੀ ਪਾਰਟੀਆਂ ਨੂੰ ਪਿੱਛੇ ਕਰਕੇ ਇੱਕ ਆਜ਼ਾਦ ਸੋਚ ਵਾਲੇ ਕਹਿ ਸਕਦੇ ਹਾਂ ਆਪਾਂ ਵੀ ਅੱਗੇ ਆਏ ਆ। ਕੀ ਲੱਗਦਾ?
ਬਿਲਕੁਲ ਜਗਤਾਰ, ਲੋਕਾਂ ਨੇ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਤੀਜੀ ਧਿਰ ਵਜੋਂ ਲਿਆਂਦਾ ਸੀ, ਉਹਨਾਂ ਤੋਂ ਲਗਭਗ ਲੋਕਾਂ ਦਾ ਜਿਹੜਾ ਹੈਗਾ ਹੁਣ ਮਤਲਬ ਮੋਹ ਜਾਂ ਭੰਗ ਹੁੰਦਾ ਨਜ਼ਰ ਆਇਆ ਹੈਗਾ।
ਹੂੰ
ਜਿਸ ਤਰ੍ਹਾਂ ਨਾਲ ਤਰਨ ਤਾਰਨ ਦੇ ਵਿੱਚ ਫਸਵੀਂ ਟੱਕਰ ਮਿਲੀ ਹੈ ਔਰ ਕਈ ਤਰ੍ਹਾਂ ਦੇ ਹੋ ਹੱਲੇ ਤੋਂ ਬਾਅਦ ਜਾ ਕੇ ਕਿਤੇ ਜਿਹੜੇ ਹੈਗੇ ਆ ਹਰਮੀਤ ਸਿੰਘ ਹੁਣਾਂ ਨੂੰ ਬਹੁਮਤ ਮਿਲਿਆ ਹੈਗਾ।
ਹੂੰ ਹੂੰ
ਉਹ ਵੀ ਇਸ ਕਰਕੇ ਮਿਲ ਗਿਆ ਬਹੁਮਤ, ਜਿੱਥੋਂ ਤੱਕ ਆਪਾਂ ਮੰਨ ਲਓ ਜੇ ਦੇਖਿਆ ਜਾਵੇ ਚੋਣ ਨਤੀਜਿਆਂ ਨੂੰ, ਕਿ ਸੂਬੇ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਅਤੇ ਜਿਹਦੀ ਸਰਕਾਰ ਹੁੰਦੀ ਹੈ, ਲੋਕ ਅੱਜ ਕੱਲ੍ਹ ਸਿਆਣੇ ਆ, ਉਹ ਕਹਿੰਦੇ ਆ ਕਿ ਭਾਈ ਜਿਹਦੀ ਸਰਕਾਰ ਆ ਉਹਦਾ ਬੰਦਾ ਜਿਤਾ ਲਓ, ਤਾਂ ਕਿ ਜਿਹੜਾ ਸਾਲ 6 ਮਹੀਨੇ ਦੇ ਵਿੱਚ ਕੋਈ ਜਿੰਨਾ ਕੀ ਮਾੜਾ ਮੋਟਾ ਇਹਨਾਂ ਨੇ ਕੰਮ ਕਰਨਾ ਉਹ ਕਰ ਤਾਂ ਦੇਣ, ਲਟਕੇ ਤਾਂ ਨਾ।
ਹੂੰ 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 ਹੂੰ
ਅਤੇ ਅਸਲ ਸਿਨੈਰੀਓ ਜਿਹੜਾ ਹੈ 2027 'ਚ ਜਾ ਕੇ ਪਤਾ ਲੱਗਣਾ।
ਹੂੰ
ਜਿਸ ਤਰ੍ਹਾਂ ਦੇ ਨਾਲ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਹੈਗੀ ਆ ਉੱਭਰ ਕੇ ਸਾਹਮਣੇ ਆਈ ਆ, ਪਰ ਇਕੱਲੀ ਵਾਰਸ ਪੰਜਾਬ ਦੇ ਜਥੇਬੰਦੀ ਦੀ ਆਪਾਂ ਉਹ ਜਿਹੜੀ ਜਿੱਤ ਹੈ ਜਾਂ ਜਿਹੜੀ ਹੈਗੀ ਆ ਉਹ ਉਪਲਬਧੀ ਆ ਉਹਨੂੰ ਨਹੀਂ ਮੰਨ ਸਕਦੇ। ਉਹਦੇ ਪਿੱਛੇ ਕਈ ਹੋਰ ਜਥੇਬੰਦੀਆਂ ਵੀ ਨੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੀ ਹੈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਨ ਵੀ ਹੈ, ਅੰਮ੍ਰਿਤਸਰ ਮਾਨ, ਤਾਂ ਹੋਰ ਇੱਕ ਦੋ ਜਥੇਬੰਦੀਆਂ ਵੀ ਨੇ, ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਅਤੇ ਉਸ ਤੋਂ ਬਾਅਦ ਵਾਰਸ ਪੰਜਾਬ ਦੇ ਜਥੇਬੰਦੀ ਹੈ।
ਹਾਂ
ਤਾਂ ਇਹ ਉਹ ਉਹਨਾਂ ਦਾ ਰਲਵਾਂ ਮਿਲਵਾਂ ਸੁਭਾਅ, ਜੇ ਉਹ ਇਕੱਠੇ ਰਹਿੰਦੇ ਨੇ ਤਾਂ ਵਾਕਿਆ ਹੀ ਇਹ ਜਿਹੜੀਆਂ ਪਾਰਟੀਆਂ ਨੇ ਹੁਣ ਨੂੰ ਸਪੋਰਟ ਕੀਤਾ।
ਹੂੰ
ਜੇਕਰ ਉਹ ਇਕੱਠੇ ਰਹਿੰਦੇ ਨੇ ਫਿਰ ਤਾਂ ਵਾਕਿਆ ਹੀ ਤੀਜੀ ਧਿਰ ਦੇ ਵਜੋਂ ਉੱਭਰ ਕੇ ਸਾਹਮਣੇ ਆ ਸਕਦੀ ਹੈ ਵਾਰਸ ਪੰਜਾਬ ਦੇ ਜਥੇਬੰਦੀ।
ਹੂੰ
ਦੂਜੀ ਗੱਲ ਵੀ ਜਦੋਂ ਇਹ ਜਥੇਬੰਦੀ ਪੰਥਕ ਹਲਕੇ ਦੇ ਵਿੱਚ ਆਪਣਾ ਪੂਰਾ ਜਿਹੜਾ ਹੈਗਾ ਰੌ ਨਹੀਂ ਦਿਖਾ ਸਕੀ, ਤਾਂ ਫਿਰ ਬਹੁਤ ਹੀ ਵੱਡੀ ਆਸ ਰੱਖਣ ਦੀ ਉਮੀਦ ਨਹੀਂ ਹੈਗੀ।
ਹੂੰ ਹੂੰ
ਤੀਜੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਡਿੱਗਦਾ ਡਿੱਗਦਾ ਅੱਪ ਹੋ ਗਿਆ, ਚਾਹੇ ਉਹ ਹੜ੍ਹਾਂ ਦੇ ਵਿੱਚ ਆਪਦੇ ਕੀਤੇ ਕੰਮਾਂ ਕਰਕੇ ਹੋਇਆ ਹੋਵੇ, ਚਾਹੇ ਲੋਕਾਂ ਦੇ ਮਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪੁਰਾਣੇ ਕੀਤੇ ਕੰਮਾਂ ਨੂੰ ਲੈ ਕੇ ਜਿਹੜਾ ਹੈਗਾ ਹੋਵੇ, ਜਾਂ ਫਿਰ ਉਸ ਏਰੀਏ ਤੋਂ ਬੀਬੀ ਸੁਖਵਿੰਦਰ ਕੌਰ ਸੀ ਜਿਹੜੇ, ਉਹਨਾਂ ਦਾ ਆਪਣਾ ਉਸ ਏਰੀਏ ਦੇ ਵਿੱਚ ਹੋਲਡ ਹੋਣ ਦੇ ਕਰਕੇ ਜੇ ਉਹ ਦੂਜੇ ਨੰਬਰ 'ਤੇ ਪਹੁੰਚੇ ਨੇ।
ਹੂੰ ਹੂੰ ਹੂੰ
ਤਾਂ ਪਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਕੇਡਰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਜ਼ਰੂਰ ਇਸ ਚੀਜ਼ ਨੂੰ ਆਪਦੀ ਜਿਹੜੀ ਹੈ ਜਿੱਤ ਵਜੋਂ ਹੀ ਪ੍ਰਚਾਰਨਗੇ, ਕਿਉਂਕਿ 2027 ਦੀਆਂ ਚੋਣਾਂ ਨੂੰ ਲੈ ਕੇ ਜਿਹੜੇ ਇਹ ਨਤੀਜੇ ਆਏ ਨੇ ਤਾਂ 2027 ਦੀਆਂ ਚੋਣਾਂ ਨੂੰ ਇਹ ਪ੍ਰਭਾਵਿਤ ਜ਼ਰੂਰ ਕਰਨਗੇ।
ਹੂੰ
ਪਰ ਜਿਹੜੀ ਕਾਂਗਰਸ ਪਾਰਟੀ ਹੈ ਉਹ ਇੱਕ ਤਰ੍ਹਾਂ ਦੇ ਨਾਲ ਬੈਕਫੁੱਟ 'ਤੇ ਚਲੀ ਗਈ ਹੈ, ਔਰ ਉਹਦਾ ਸਭ ਤੋਂ ਵੱਡਾ ਕਾਰਨ ਇਹੀ ਲੱਗਦਾ ਕਿ ਰਾਜਾ ਵੜਿੰਗ ਦੀ ਬਿਆਨਬਾਜ਼ੀ, ਰਾਜਾ ਵੜਿੰਗ ਦੀ ਬਿਆਨਬਾਜ਼ੀ ਨੇ ਹੀ ਇਹਨੂੰ ਬਿਲਕੁਲ ਕਾਫੀ ਬੈਕ ਐਂਡ 'ਤੇ ਲੈ ਕੇ ਆਂਦਾ।
ਹੂੰ ਹੂੰ ਹੂੰ
ਅਤੇ ਮੈਨੂੰ ਲੱਗਦਾ ਕਿ ਹੁਣ ਆਉਣ ਵਾਲੇ ਕੁਛ ਦਿਨਾਂ 'ਚ ਕਾਂਗਰਸ 'ਚ ਕਾਫੀ ਕੁਛ ਹੋਰ ਵੇਖਣ ਨੂੰ ਮਿਲੂਗਾ, ਉਥਲ ਪੁਥਲ ਹੁੰਦੀ ਦਿਖੂਗੀ।
ਹੋ ਸਕਦਾ। ਹੂੰ
ਪਰ ਇੱਕ ਚੀਜ਼ ਜ਼ਰੂਰ ਹੈ ਵੀ ਜਿਹੜੀ ਪਾਰਟੀ ਦੇ ਜਿੰਨੇ ਲੀਡਰ ਹੋਣ ਅਤੇ ਉਹ ਸਾਰੇ ਹੀ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਅਹੁਦੇ ਦਾ ਜਿਹੜਾ ਹੈਗਾ ਉਮੀਦਵਾਰ ਮੰਨ ਕੇ ਵਿਚਰਨ ਔਰ ਜਨਤਕ ਤੌਰ 'ਤੇ ਵਿਚਰਨ, ਤਾਂ ਫਿਰ ਉਸ ਪਾਰਟੀ ਦਾ ਜਿਹੜਾ ਭਲਾ ਨਹੀਂ ਹੋ ਸਕਦਾ, ਹੈ ਨਾ।
ਹੂੰ ਨੁਕਸ। ਹੂੰ
ਇਹ ਚੀਜ਼ਾਂ ਪੱਤੇ ਸਾਰੇ ਖੋਲ੍ਹ ਕੇ ਨਹੀਂ ਚੱਲਣਾ ਚਾਹੀਦਾ। ਮੰਨ ਲਓ ਕਹਿੰਦਾ ਦੀਵਾਲੀ ਤੋਂ ਪਹਿਲਾਂ ਪਟਾਕੇ ਨਹੀਂ ਚਲਾਉਣੇ ਚਾਹੀਦੇ।
ਹੂੰ
ਹੁਣ ਜਿਸ ਤਰ੍ਹਾਂ ਦੇ ਨਾਲ ਇਹ ਸਿਨੈਰੀਓ ਬਣਿਆ ਤਾਂ ਇਸ ਦੇ ਹਿਸਾਬ ਨਾਲ ਹੁਣ ਇੱਕ ਤਾਂ ਅਪੀਲ ਅਸੀਂ ਕਰਾਂਗੇ ਕਿ ਭਾਈ ਤੁਹਾਨੂੰ ਜਿੱਤ ਮਿਲੀ ਹੈ, ਸਰਕਾਰ ਤੁਹਾਡੀ ਹੈ, ਅਤੇ ਜਿਹੜੇ ਜਿਹੜੇ ਵਾਅਦੇ ਕੀਤੇ ਆ ਕਰੋ ਪੂਰੇ।
ਹੂੰ ਪੂਰੇ।
ਸਭ ਤੋਂ ਵੱਡਾ ਤੁਸੀਂ ਵਾਅਦਾ ਕੀਤਾ ਸੀਗਾ ਵੀ ਜੇ ਨਸ਼ੇ ਖਤਮ ਕਰਨੇ ਆ ਤਾਂ ਭਾਈ ਹਰਮੀਤ ਸੰਧੂ ਨੂੰ ਜਿਤਾਓ, ਅਤੇ ਭਾਈ ਹੁਣ ਕਰੋ।
ਹੂੰ ਲੋਕੀ ਸਵਾਲ ਕਰਨਗੇ।
ਹਾਂ, ਹੁਣ ਤੁਸੀਂ ਨਸ਼ੇ ਖਤਮ ਕਰਦੇ ਹੋ ਜੇ, ਨਹੀਂ ਸਵਾ ਸਾਲ ਬਾਅਦ ਉੱਥੇ ਜਾਣ ਜੋਗੇ ਨਹੀਂ ਰਹਿਣਾ।
ਹਾਂ ਹਾਂ
ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਐਤਕੀ ਬੜੀ ਮੁਸ਼ਕਲ ਦੇ ਨਾਲ ਜਿੱਤ ਮਿਲੀ ਹੈ ਨਾ, ਮੈਨੂੰ ਲੱਗਦਾ ਮੁੜ ਕੇ ਤੁਹਾਡਾ ਹੱਥ ਵੀ ਨਹੀਂ ਪੈਣਾ ਕਿਤੇ।
ਆਹ ਕਿਉਂਕਿ ਵੇਖਿਆ ਗਿਆ ਤਾਂ ਸਰਕਾਰ ਦੇ ਸਾਰੇ ਹੀ, ਆਪਾਂ ਕਹਿੰਦੇ ਮੰਤਰੀ ਸੰਤਰੀ ਉੱਥੇ ਢੁਕੇ ਹੋਏ ਸੀ ਨਾ, ਪਰ ਹੁਣ ਵੇਖੀਏ ਤਾਂ ਬੀਜੇਪੀ ਦਾ ਸਿਨੈਰੀਓ ਕੋਈ ਖਾਸ ਨਹੀਂ ਰਹੀ ਸੀ।
ਬੀਜੇਪੀ ਨੇ ਤਾਂ ਬਹੁਤੀ ਮੈਨੂੰ ਲੱਗਦਾ ਵੀ ਇਹਦੇ ਇੱਧਰ ਕੋਈ ਸ਼ਿੱਦਤ ਹੀ ਕੀਤੀ ਨਹੀਂ, ਕੋਈ ਦਿਖਾਇਆ ਹੀ ਨਹੀਂ ਹੈ, ਕੋਈ ਆਪਣਾ ਜ਼ੋਰ ਲੱਗਦਾ ਬੀਜੇਪੀ ਵਾਲਿਆਂ ਨੇ ਕੋਈ ਜ਼ਿਆਦਾ ਜ਼ੋਰ ਲਾਇਆ ਨਹੀਂ।
ਪੀਯੂ ਵਾਲੇ ਮਸਲਾ ਵੀ ਇਹਦੇ ਤੇ ਇੱਕ ਭਾਰੀ ਪਿਆ ਇਹਦੇ।
ਕਾਫੀ ਹੱਦ ਤੱਕ ਪੀਯੂ ਅਤੇ ਕਿਸਾਨਾਂ ਦਾ ਮਸਲਾ ਬੀਜੇਪੀ 'ਤੇ ਬਹੁਤ ਭਾਰੀ ਪਿਆ ਔਰ ਇਹ ਆਮ ਆਦਮੀ ਪਾਰਟੀ ਦੇ 2027 'ਚ ਪੈਣਾ।
ਹੂੰ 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 ਉਹ ਕਿਸਾਨ ਕਹਿੰਦੇ ਡਲਾ ਤੋਂ ਡਲਾ ਹੁੰਦਾ ਹੈ।
ਹਾਂ, ਉਹ ਤਾਂ ਪਾਥੀਆਂ ਕਹੀ ਜਾਂਦੇ ਆ, ਡਲੇ ਛੱਡੋ ਤਾਂ ਕਹਿੰਦੇ ਪਾਥੀਆਂ ਵੀ ਸਾਡੀਆਂ ਤਿਆਰ ਪਈਆਂ। ਹੁਣ ਇਹ ਦੇਖਦੇ ਆ ਵੀ ਪਾਥੀਆਂ ਪੈਂਦੀਆਂ ਕਿਹਦੇ ਆ।
ਹਾਂ, ਚਲੋ ਇਹ ਤਾਂ ਆਪਾਂ ਤਾਂ ਕਹਿੰਦੇ ਵੀ ਚਲੋ ਸ਼ਾਂਤਮਈ ਮਾਹੌਲ, ਪਰ
ਹਾਂ, ਇਹ ਹਾਂ, ਪਰ ਇੰਨਾ ਸ਼ਾਂਤਮਈ ਹੋਵੇ। ਪਰ ਜਿਹੜੀ ਆਪਣਾ ਵਿਚਾਰ ਸੀਗਾ ਕਿ ਬੀਜੇਪੀ ਹਾਲੇ ਤੱਕ ਪੰਜਾਬ ਦੇ ਵਿੱਚ ਆਪਦੇ ਪੈਰ ਨਹੀਂ ਪਸਾਰ ਸਕੀ।
ਹੂੰ
ਬੀਜੇਪੀ ਨੂੰ ਹਾਲੇ ਤੱਕ ਲੋਕ ਜਿਹੜੇ ਹੈਗੇ ਆ, ਦੇਖੋ ਪੰਜਾਬ ਦੇ ਲੋਕ ਆ ਉਹ ਕੱਟੜ ਸੋਚ ਨੂੰ ਪ੍ਰਵਾਨ ਨਹੀਂ ਕਰਦੇ।
ਨਹੀਂ ਕਰਦੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰੀ ਇੱਕ ਸੋਚ ਲੈ ਕੇ ਚੱਲੇ ਸੀ, ਉਹਨਾਂ ਨੂੰ ਇੱਕ ਵਾਰ ਤਾਂ ਜਿਹੜੇ ਹੈਗੇ ਆ ਲੋਕ ਸਭਾ ਚੋਣਾਂ 'ਚ ਲੋਕਾਂ ਨੇ ਫਤਵਾ ਦੇਤਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਨਹੀਂ ਆਉਣ ਦਿੱਤਾ ਅੱਗੇ। ਪਿੱਛੇ ਜਿਵੇਂ ਦੀਪ ਸਿੱਧੂ ਦੀ ਮੌਤ ਤੋਂ ਬਾਅਦ ਉਹ ਇੱਕ ਵਾਰ ਜ਼ਰੂਰ ਲੋਕ ਸਭਾ ਦੇ ਵਿੱਚ ਫਿਰ ਚਲੇ ਗਏ ਸੀ, ਪਰ ਜ਼ਿਆਦਾ ਨਹੀਂ। ਕੱਟੜ ਸੋਚ ਵਾਲੇ ਬੰਦੇ ਤੋਂ ਪੰਜਾਬ ਦੇ ਲੋਕ ਦੂਰ ਦੀ ਲੰਘਦੇ ਆ।
ਬਸ
ਔਰ ਬੀਜੇਪੀ ਦੀ ਸੋਚ ਜੇ ਹਿੰਦੂਤਵ ਦੀ ਹੈ, ਜਿਸ ਤਰ੍ਹਾਂ ਦੇ ਨਾਲ ਪ੍ਰਚਾਰਿਆ ਜਾਂਦਾ, ਜਿਸ ਤਰ੍ਹਾਂ ਨਾਲ ਭਗਵਾਂ ਕਿਹਾ ਜਾਂਦਾ ਉਹਨਾਂ ਨੂੰ, ਤਾਂ ਉਸ ਤਰ੍ਹਾਂ ਦੇ ਨਾਲ ਤਾਂ ਲੱਗਦਾ ਹੈ ਕਿ ਫਿਰ ਪੰਜਾਬ ਤੋਂ ਉਹਨਾਂ ਦੇ ਪੈਰ ਨਹੀਂ ਲੱਗਣੇ ਜੇਕਰ ਉਹ ਕੱਟੜ ਸੋਚ ਰੱਖਣਗੇ।
ਪ੍ਰਚਾਰਿਆ ਜਾਂਦਾ।
ਜੇ ਉਹ ਕੱਟੜ ਸੋਚ ਨਹੀਂ ਰੱਖਦੇ, ਜੇ ਉਹ ਭਾਈਚਾਰਕ ਸੋਚ ਰੱਖਦੇ ਨੇ, ਜੇ ਉਹ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇਕੱਠੇ ਰਹਿੰਦੇ ਨੇ, ਤੇ ਅਜਿਹੀ ਹੀ ਸੋਚ ਲੈ ਕੇ ਉਹ ਚੱਲਣਗੇ, ਬਾਕੀ ਪਾਰਟੀਆਂ ਦੇ ਵਾਂਗੂ ਸੈਕੂਲਰ ਹੋ ਕੇ ਚੱਲਣਗੇ, ਤਾਂ ਫਿਰ ਭਾਈ ਮੰਨ ਲਓ ਪੰਜਾਬ ਦੇ ਲੋਕ ਸ਼ਾਇਦ ਉਹਨਾਂ ਨੂੰ ਮੂੰਹ ਲਾ ਲੈਣ।
ਹੂੰ ਹੂੰ ਚਲੋ, ਧੰਨਵਾਦ ਜੀ ਸੁਖਵਿੰਦਰ ਜੀ ਗੱਲਬਾਤ ਕਰਨ ਲਈ। ਸੋ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸੁਖਵਿੰਦਰ ਸਹੋਤਾ ਜੀ, ਜਿਨ੍ਹਾਂ ਵੱਲੋਂ ਬਾਖੂਬੀ ਤਰਨ ਤਾਰਨ ਜ਼ਿਮਨੀ ਚੋਣਾਂ ਤੇ ਗੱਲਬਾਤ ਕੀਤੀ ਗਈ ਤੇ ਲੋਕਾਂ ਵੱਲੋਂ ਇੱਕ ਵਾਰ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਜ਼ਰੂਰ ਦਿੱਤਾ ਹੈ। ਤੇ ਹੋ ਸਕਦਾ ਕਿ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਰਕਾਰ ਤਰਨ ਤਾਰਨ ਦੇ ਲੋਕਾਂ ਦੀ ਉਮੀਦਾਂ ਤੇ ਖਰਾ ਉਤਰਨ, ਜਿਹੜੀ ਲੋਕਾਂ ਨੇ ਸੋਚ ਕੇ ਵੋਟ ਪਾਈ ਹੈ। ਤੇ ਇਸ ਵਿੱਚ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਕਿਤੇ ਨਾ ਕਿਤੇ ਹਜੇ ਆਪਸੀ ਕਾਟੋ ਕਲੇਸ਼ ਦੇ ਵਿੱਚ ਉਲਝਦੀ ਨਜ਼ਰ ਆ ਰਹੀ ਹੈ ਤੇ ਅਕਾਲੀ ਦਲ ਇੱਕ ਵਾਰ ਫੇਰ ਸਰਵਾਈਵ ਹੁੰਦਾ ਨਜ਼ਰ ਆ ਰਿਹਾ ਪੰਜਾਬ ਦੀ ਸਿਆਸਤ ਦੇ ਵਿੱਚ। ਤੇ ਧਾਰਮਿਕ ਜਥੇਬੰਦੀਆਂ ਜੋ ਇਕੱਠੀਆਂ ਹੋ ਕੇ ਲੜੀਆਂ ਨੇ, ਜੇਕਰ ਇਹ ਇਕੱਠੀਆਂ ਹੋ ਕੇ ਇੰਝ ਹੀ ਲੜਦੀਆਂ ਨੇ ਤਾਂ 27 ਦੇ ਵਿੱਚ ਸਰਕਾਰ ਨੂੰ ਤੇ ਦੂਜੀਆਂ ਪਾਰਟੀਆਂ ਨੂੰ ਵੀ ਭਾਜੜਾਂ ਪਾ ਸਕਦੀਆਂ ਨੇ ਤੇ ਬੀਜੇਪੀ ਲਈ ਹਜੇ ਪੰਜਾਬ ਕੋਹਾਂ ਦੂਰ ਜਾਪਦਾ ਹੈ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਵਿੱਚ ਹੋਰ ਕੀ ਕਰਵਟ ਹੁੰਦਾ ਹੈ।